ਜੈ ਮਸੀਹ ਦੀ ਸਾਰੇ ਭੈਣ ਭਰਾਵਾਂ ਨੂੰ। ਧੰਨਵਾਦ ਕਰਦੇ ਹਾਂ ਪ੍ਰਭੂ ਦਾ ਕਿ ਜੋ ਸਾਨੂੰ ਬੁੱਧੀ, ਅਕਲ ਤੇ ਜੀਵਨ ਬਖਸ਼ਿਆ ਜਿਸ ਨੇ। ਸਾਰੇ ਭੈਣ ਭਰਾਵਾਂ ਨੂੰ ਮੇਰੇ ਵੱਲੋਂ ਫਿਰ ਤੋਂ ਜੈ ਮਸੀਹ। ਆਹ ਕੁਛ ਦਿਨਾਂ ਤੋਂ ਇੱਕ ਮੋਰਚਾ ਕੁਛ ਭਰਾਵਾਂ ਨੇ ਚਲਾ ਰੱਖਿਆ, ਪੰਜਾਬ ਬਚਾਓ ਤੇ ਕ੍ਰਿਸਚਨ ਭਜਾਓ। ਪੰਜਾਬ ਤਾਂ ਹੋਰ ਬਹੁਤ ਸਾਰੇ ਮੁੱਦੇ ਆ ਪੰਜਾਬ ਦੇ ਵਿੱਚ ਬਚਾਉਣ ਦੇ ਲਈ, ਡਰੱਗਸ, ਚਿੱਟਾ, ਨਸ਼ਾ, ਲੜਾਈਆਂ, ਉੱਧਰ ਨੂੰ ਤੁਸੀਂ ਜਾਂਦੇ ਨਹੀਂ ਅਤੇ ਪੰਜਾਬ ਬਚਾਓ ਅਤੇ ਇਕੱਲੇ ਕ੍ਰਿਸਚਨ ਬਚਾਓ ਕਿਉਂ? ਕ੍ਰਿਸਚਨ ਭਾਈਚਾਰੇ ਦੀ ਸਾਂਝ ਪਾਉਂਦੇ ਨੇ, ਤਾਂ ਕਰਕੇ ਕ੍ਰਿਸਚਨ ਲੋਕਾਂ ਨੂੰ ਇਹ ਕੰਮ ਸਿਖਾਉਂਦੇ ਨਹੀਂ ਗੇ, ਛਡਾਉਂਦੇ ਆ ਤਾਂ ਕਰਕੇ। ਜਾਂ ਤੁਸੀਂ ਅਪੋਸਟਲ ਸਾਹਿਬ ਦੀ, ਅੰਕੁਰ ਨਰੂਲਾ ਜੀ ਦੀ ਕਹਿੰਦੇ ਹੋ ਗ੍ਰਿਫਤਾਰੀ ਕਰੇ, ਕਿਸ ਬੇਸ ਦੇ ਉੱਤੇ? ਤੁਹਾਡੇ ਕੋਲ ਕੀ ਬੇਸ ਹੈ? ਕੀ ਬੇਸ ਤੁਸੀਂ ਸ਼ੋਅ ਕਰਦੇ ਹੋ? ਚੱਲ ਤੁਸੀਂ ਕਹਿੰਦੇ ਹੋ ਨਾ ਵੀ ਉਹ ਹੱਥ ਲਾ ਕੇ ਚੰਗੇ ਹੀ ਕਰਦਾ, ਚੰਗੇ ਹੀ ਕਰਦਾ, ਦੱਸੋ ਕਿਸੇ ਨੂੰ ਗਾਲਾਂ ਕੱਢਣੀਆਂ ਤਾਂ ਨਹੀਂ ਸਿਖਾਉਂਦਾ, ਕਿਸੇ ਨੂੰ ਬਿਮਾਰ ਤਾਂ ਨਹੀਂ ਕਰਦਾ, ਕਿਸੇ ਨੂੰ ਨਸ਼ੇ ਕਰਨੇ ਤਾਂ ਨਹੀਂ ਸਿਖਾਉਂਦਾ। ਬਾਕੀ ਉਹ ਤਾਂ ਸਾਡੀ ਬਾਈਬਲ ਦੇ ਵਿੱਚ ਲਿਖਿਆ ਹੋਇਆ, ਬਾਕੀ ਤੁਸੀਂ ਮੰਨਣਾ ਮੰਨੋ, ਨਹੀਂ ਮੰਨਣਾ ਤੁਸੀਂ ਨਾ ਮੰਨੋ, ਕੋਈ ਜ਼ਬਰਦਸਤੀ ਥੋੜ੍ਹੀ ਆ ਤੁਹਾਨੂੰ ਮਨਾਉਂਦੇ ਹਾਂ ਅਸੀਂ। ਇਹ ਗੱਲਾਂ ਹਜ਼ਾਰਾਂ ਵਾਰੀ ਤੁਹਾਨੂੰ ਕਹਿ ਚੁੱਕੇ ਹਾਂ ਅਤੇ ਸਾਡੇ ਲੀਡਰ ਸਾਹਿਬਾਨ ਵੀ ਬਹੁਤ ਸੂਝਵਾਨ, ਉਹ ਕਹਿ ਚੁੱਕੇ ਆ ਜੇ ਤੁਹਾਡੇ ਹਰਿਮੰਦਰ ਸਾਹਿਬ ਗੋਲਡਨ ਟੈਂਪਲ ਦੇ ਵਿੱਚ ਜੇ ਨਹਾਏ ਤੋਂ, ਸਰੋਵਰਾਂ ਦੇ ਵਿੱਚ ਨਹਾਏ ਤੋਂ ਲੋਕ ਚਮਕ ਚੰਗੇ ਹੋ ਸਕਦੇ ਆ, ਅਤੇ ਸਾਡੇ ਬਾਈਬਲ 'ਚ ਲਿਖਿਆ ਚਮਤਕਾਰ ਕਿਉਂ ਨਹੀਂ ਹੋ ਸਕਦੇ? ਯੀਸ਼ੂ ਜੀ ਕਰਦੇ ਰਹੇ ਸੀ। ਵਾਰ-ਵਾਰ ਤੁਹਾਨੂੰ ਇਸ ਗੱਲ ਦਾ ਸਪਸ਼ਟੀਕਰਨ ਥੋੜ੍ਹੀ ਦੇਵਾਂਗੇ ਅਸੀਂ, ਝੂਠੇ ਥੋੜ੍ਹੀ ਹਾਂ ਕਿ ਤੁਹਾਨੂੰ ਸਪਸ਼ਟੀਕਰਨ ਦੇਈਏ। ਮੈਂ ਕਹਿੰਦਾ ਪੰਜਾਬ ਬਚਾਓ ਅਤੇ ਤੁਹਾਡੇ ਵਰਗੇ ਲੋਕ ਆ ਜਿਹੜੇ ਜਿਹੜੇ ਇਸ ਕੰਮ ਦੇ ਲਈ ਰਹਿੰਦੇ ਆ ਚੌਵੀ ਘੰਟੇ ਕੁੱਤੀਆਂ ਮਾਰਦੇ ਵੀ ਕਿੱਧਰੋਂ ਕੋਈ ਲੜਾਈ ਦਾ ਮਾਹੌਲ ਸਿਰਜੀਏ, ਕਿੱਧਰੋਂ ਕੋਈ ਚੰਗੇ ਕੰਮ ਦੇ ਉੱਤੇ ਕਿਸੇ 'ਤੇ ਅਟੈਕ ਕਰੀਏ, ਤੁਹਾਨੂੰ ਜੇਲ੍ਹਾਂ 'ਚ ਪਹੁੰਚਾਉਣ ਵਾਲਾ ਦਬਾਬੀ ਹੋ ਗਿਆ, ਤੁਸੀਂ ਹੋ ਗਏ, ਇੱਕ ਆ ਕੋਈ ਨਵੇਂ ਆ ਗਏ ਦੋ ਚਾਰ ਭਰਾ, ਤੁਹਾਨੂੰ ਜੇਲ੍ਹਾਂ 'ਚ ਪਹੁੰਚਾਉਣ ਵਾਲੇ ਆ। ਤੁਸੀਂ ਕਿਹੜੇ ਬੇਸ ਦੇ ਉੱਪਰ ਦੱਸੋ ਤਾਂ ਸਹੀ, ਬੇਸ ਤਾਂ ਸਾਬਤ ਕਰੋ। ਤੁਸੀਂ ਪ੍ਰੈਸ ਕਾਨਫਰੰਸ ਵੀ ਲੈ ਆਉਂਦੇ ਹੋ, ਜਿਹੋ ਜਿਹੇ ਤਕਰੀਬਨ ਉਹ ਸਾਰੇ ਭੱਜ ਕੇ ਭਰਾ ਆ ਜਾਂਦੇ ਆ।
ਪ੍ਰੈਸ ਵਾਲੇ ਵੀ। ਪਹਿਲਾਂ ਉਹਦੇ ਬਲਜਿੰਦਰ ਦੀ ਚਰਚ ਢਾਉਣ ਗਏ। ਅੱਛਾ, ਕਿਹੜੇ ਮੁੱਦੇ 'ਤੇ ਢਾਉਣ ਗਏ? ਉੱਥੋਂ ਸ਼ਰਮਿੰਦੇ ਹੋ ਕੇ ਵਾਪਸ ਮੁੜੇ। ਇੱਕ ਪੱਤਰਕਾਰ ਨੇ ਮੁੜ ਕੇ ਸਵਾਲ ਇਹ ਨਹੀਂ ਕਰਿਆ ਉਸ ਬੰਦੇ ਨੂੰ ਵੀ ਤੂੰ ਝੂਠੀ ਇਹ ਕਿਉਂ ਸਾਨੂੰ ਲੈ ਕੇ ਆਇਆ ਅਤੇ ਝੂਠੀ ਇਹ ਖਬਰ ਕਿਉਂ ਫੈਲਾਈ? ਕਿਸੇ ਪੱਤਰਕਾਰ ਨੇ ਕਰਿਆ? ਨਹੀਂ। ਪਰ ਤੁਹਾਨੂੰ ਕ੍ਰਿਸਚਨ ਨਾਲ ਯੀਸ਼ੂ ਨਾਮ ਤੋਂ ਜ਼ਿਆਦਾ ਜੈਲਸੀ ਉੱਠਦੀ ਹੈ। ਅਸੀਂ ਤੁਹਾਨੂੰ ਨਹੀਂ ਕਹਿਣਾ ਚਾਹੁੰਦੇ, ਉਹ ਜਿਹਦੇ ਅੰਦਰ ਕੋਈ ਹੁੰਦਾ ਨਾ, ਅਸੀਂ ਜਿਹਨੂੰ ਕਹਿੰਦੇ ਹਾਂ, ਉਹ ਉਠਾਉਂਦਾ ਉਹਨਾਂ ਦੇ ਅੰਦਰੋਂ ਜਿਹੜਾ ਸ਼ੈਤਾਨ ਹੁੰਦਾ। ਹੋਰ ਤਾਂ ਚੰਗੇ ਕੰਮਾਂ ਲਈ ਕੋਈ ਵੀ ਨਹੀਂ ਉਹ ਕਰੂਗਾ। ਜਿਹਦੇ ਅੰਦਰ ਸ਼ੈਤਾਨ ਉਹ ਚੰਗੇ ਕੰਮਾਂ ਲਈ। ਅੰਕੁਰ ਨਰੂਲਾ ਜੀ ਕਿਸੇ ਨੂੰ ਬਿਮਾਰ ਤਾਂ ਨਹੀਂ ਕਰਦੇ, ਕਹਿੰਦੇ ਮੈਂ ਠੀਕ ਹੀ ਕਰਦਾ। ਚਲੋ ਤੁਹਾਡੀ ਗੱਲ 'ਤੇ ਆ ਜਾਂਦੇ ਹਾਂ, ਥੋੜ੍ਹੀ ਬਿਮਾਰ ਤਾਂ ਨਹੀਂ ਕਰਦੇ ਉਹ ਕਿਸੇ ਨੂੰ, ਉਹ ਕਿਸੇ ਨੂੰ ਨਸ਼ੇ 'ਤੇ ਲਾਉਂਦੇ ਤਾਂ ਨਹੀਂ। ਇੱਥੋਂ ਤੱਕ ਕਿ ਉਹ ਬਾਈਬਲ ਦਾ ਪ੍ਰਚਾਰ ਕਰਦੇ ਆ ਨਾ, ਕਹਿ ਦਿੰਦੇ ਆ ਕਿ ਟੈਕਸ ਚੋਰੀ ਨਾ ਕਰਿਓ ਗੌਰਮੈਂਟ ਤੋਂ, ਕੁੰਡੀ ਨਾ ਲਾਇਓ, ਬਾਈਬਲ ਦੇ ਵਿੱਚ ਕਿਉਂਕਿ ਲਿਖੇ ਹੋਏ ਆ, ਸਾਰੀਆਂ ਗੱਲਾਂ ਬਾਈਬਲ ਦੀਆਂ ਸਿਖਾਉਂਦੇ ਆ। ਜੇ ਡਰਾਈਵਰ ਹੋ ਕਿਸੇ ਦਾ ਤੇਲ ਨਾ ਚੋਰੀ ਕਰਿਓ। ਹੋਰ ਕਿਸੇ ਨੇ ਕਦੇ ਸਿਖਾਈਆਂ ਕਿਸੇ ਸਥਾਨਾਂ ਦੇ ਉੱਤੇ ਇਹ ਗੱਲਾਂ? ਕਿਹਾ ਕਦੇ ਕਿਸੇ ਨੇ? ਕਿਸੇ ਨੇ ਸਿਖਾਈਆਂ ਇਹ ਗੱਲਾਂ ਕਿ ਵੀ ਇਹ ਕੰਮ ਨਾ ਕਰਿਓ? ਦੱਸੋ, ਗਾਲ ਕੱਢਣੀ ਸਾਡੀ ਬਾਈਬਲ 'ਚ ਮਨ੍ਹਾ ਤੇ ਉਹ ਸਿਖਾਉਂਦੇ ਆ ਚੰਗੀ ਤਰ੍ਹਾਂ। ਕਿਸੇ ਦੇ ਲਈ ਜੈਲਸੀ ਰੱਖਣੀ, ਕਿਸੇ ਨੂੰ ਮੰਦਾ ਚੰਗਾ ਬੋਲਣਾ, ਨੋ, ਬਿਲਕੁਲ ਵੀ ਨਹੀਂ, ਕਿਉਂਕਿ ਸਾਡਾ ਯੀਸ਼ੂ ਮਸੀਹ ਮਨ੍ਹਾ ਕਰਦਾ ਅਤੇ ਸਾਡੇ ਆਤਮਿਕ ਪਿਤਾ ਇਹੀ ਸਿਖਾਉਂਦੇ ਆ। ਇਹ ਤਾਂ ਤੁਸੀਂ ਮਜਬੂਰ ਕਰ ਦਿੰਦੇ ਹੋ, ਸਾਨੂੰ ਲੋੜ ਨਹੀਂ, ਜ਼ਰੂਰਤ ਨਹੀਂ ਵੀਡੀਓ ਪਾਉਣ ਦੀਆਂ, ਜਾਂ ਸਾਨੂੰ ਜ਼ਰੂਰਤ ਨਹੀਂ ਕਿਸੇ ਦੇ ਖਿਲਾਫ ਬੋਲਣ ਦੀ, ਅਤੇ ਮਜਬੂਰ ਹੋ ਕੇ ਸਾਨੂੰ ਵੀ ਪਾਉਣੀ ਪੈ ਜਾਂਦੀ ਵੀਡੀਓ। ਫਿਰ ਵੀ ਅਸੀਂ ਤਰਕ ਨਾਲ ਅਤੇ ਸਾਰੀਆਂ ਗੱਲਾਂ ਨਾਲ, ਸਹਿਣਸ਼ੀਲਤਾ ਨਾਲ ਤੁਹਾਨੂੰ, ਕਿਉਂਕਿ ਸਾਨੂੰ ਪ੍ਰਭੂ ਨੇ ਇਹੀ ਸਿਖਾਇਆ, ਸਹਿਣਸ਼ੀਲਤਾ ਰੱਖਣੀ ਅਤੇ ਤਰਕ ਨਾਲ ਹੀ ਜਵਾਬ ਦੇਣੇ ਅਤੇ ਮਨੁੱਖਾਂ ਵਾਲੇ ਕੰਮ ਹੀ ਕਰਨੇ ਜੋ ਮਨੁੱਖਾਂ ਦੇ ਵਿੱਚ ਹੁੰਦਾ, ਅਤੇ ਪਿਆਰ ਦਾ ਹੀ ਸੰਦੇਸ਼ ਦੇਣਾ ਸਭ ਨੂੰ ਸਭ ਨੂੰ। ਦੱਸੋ ਤਾਂ ਸਹੀ, ਕਿਹੜਾ ਖਤਰਾ ਤੁਹਾਡੇ ਲਈ ਪੈਦਾ ਕਰ ਦਿੱਤਾ ਕ੍ਰਿਸਚਨਾਂ ਦੇ ਦੇਸ਼ਾਂ ਵਿੱਚ ਜਾ ਜਾ ਕੇ? ਉਦੋਂ ਤੁਹਾਡੇ ਲਈ ਕੋਈ ਖਤਰਾ ਪੈਦਾ ਨਹੀਂ ਹੁੰਦਾ। ਹਰ ਇੱਕ ਰਿਸ਼ਤੇ ਦੀ ਸੀਮਾ ਨੂੰ ਪਾਰ ਕਰ ਜਾਂਦੇ ਹੋ ਕ੍ਰਿਸਚਨਾਂ ਦੇ ਦੇਸ਼ਾਂ ਵਿੱਚ ਜਾਣ ਲਈ, ਹੈਂ। ਕ੍ਰਿਸਚਨਾਂ ਦੇ ਹਸਪਤਾਲਾਂ ਵਿੱਚ ਜਾਣ ਲਈ ਕ੍ਰਿਸਚਨਾਂ ਨੇ ਕਦੇ ਕਿਹਾ ਤੁਹਾਨੂੰ ਕਿ ਵੀ ਪਹਿਲਾਂ ਕ੍ਰਿਸਚਨ ਬਣੋ? ਉੱਥੇ ਕਿਹਾ ਕਦੇ? ਸਕੂਲਾਂ ਦੇ ਵਿੱਚ ਕਿਸੇ ਬੱਚੇ ਨੂੰ ਜਾਂ ਕਿਸੇ ਨੂੰ ਕਦੇ ਕਿਹਾ ਵੀ ਜੇ ਤੂੰ ਇਹ ਬੁੱਕ ਪੜ੍ਹੇਗਾ ਤਾਂ ਫੇਰ ਤੈਨੂੰ ਰੱਖਾਂਗੇ? ਹੈਂ। ਤਕਰੀਬਨ ਸੱਠ ਤੋਂ ਪੈਂਹਠ ਪਰਸੈਂਟ ਬੱਚੇ, ਤਕਰੀਬਨ ਤਕਰੀਬਨ ਸੱਠ ਤੋਂ ਪੈਂਹਠ ਪਰਸੈਂਟ ਬੱਚੇ ਤਾਂ ਮੇਰੇ ਹਿਸਾਬ ਨਾਲ ਇਹ ਸਿੱਖ ਭਾਈਚਾਰੇ ਲੋਕਾਂ ਦੇ ਹੀ ਉਹ ਪੜ੍ਹਦੇ ਨੇ ਕ੍ਰਿਸਚਨ ਸਕੂਲਾਂ ਦੇ ਵਿੱਚ।
ਅਤੇ ਬਾਕੀ ਤਾਂ ਤਕਰੀਬਨ ਮਿਲਾ ਕੇ ਹੀ ਤੀਹ ਪੈਂਤੀ ਪਰਸੈਂਟ ਹੁੰਦੇ ਨੇ। ਉੱਥੇ ਕਦੇ ਤੁਸੀਂ ਕਿਹਾ ਨਾ, ਕਦੇ ਸੀ ਐਮ ਸੀ ਹਸਪਤਾਲ ਜਾਂ ਪੀ ਜੀ ਆਈ 'ਚ ਵੀ ਕਿਹਾ ਉਹਨਾਂ ਨੇ ਕਦੇ ਕਿ ਵੀ ਪਹਿਲਾਂ ਤੁਸੀਂ ਸਾਡਾ ਧਰਮ ਨੂੰ ਸਵੀਕਾਰ ਕਰੋ, ਤੁਹਾਡੇ ਮਰੀਜ਼ ਨੂੰ ਫੇਰ ਦਾਖਲ ਕਰਾਂਗੇ? ਜੇ ਤਕਰੀਬਨ ਉਹਨਾਂ ਨੂੰ ਹੀ ਦਿੱਤੇ ਨੇ ਪ੍ਰਭੂ ਨੇ, ਤਾਂ ਹੀ ਕਿਸੇ ਹੋਰ ਨੂੰ ਇਹ ਬਖਸ਼ੇ ਨਹੀਂ ਗਏ। ਪੂਰੀ ਦੁਨੀਆ ਦੇ ਵਿੱਚ ਜੋ ਹਸਪਤਾਲਾਂ ਦੀ ਚੇਨ ਹੈ, ਪੂਰੀ ਦੁਨੀਆ ਦੇ ਵਿੱਚ ਜੋ, ਕਿਉਂਕਿ ਜਿਹਦੀ ਜਿੰਨੀ ਵੱਡੀ ਸੋਚ ਹੈ ਰੱਬ ਉਹਨੂੰ ਉਨਾ ਹੀ ਵੱਡਾ ਬਖਸ਼ਦਾ। ਕਦੇ ਧਰਮ ਦੀ ਕਿਸੇ ਨੇ ਗੱਲ ਲਿਆਂਦੀ ਹੈ ਜਾਤਵਾਦੀ ਜਿਹਦੇ ਧਰਮ ਦੀ? ਉਹਨਾਂ ਦੇ ਦੇਸ਼ਾਂ ਵਿੱਚ ਵੀ ਆਈ ਹੈ। ਤਾਂ ਦੱਸੋ ਦੇਸ਼ਾਂ ਦੇ ਵਿੱਚ ਕਦੋਂ ਉਹਨਾਂ ਨੇ ਕਦੇ ਕਿਸੇ ਨੂੰ ਕਿਹਾ ਕਿ ਕ੍ਰਿਚਨ ਸਥਾਨ ਬਣਾ ਦਿਓ ਜਿੱਥੇ ਕ੍ਰਿਚਨ ਵਾਲੇ ਨੇ? ਕਦੇ ਇਸ ਤਰ੍ਹਾਂ ਦਾ ਮੁੱਦਾ ਉਠਾਇਆ ਹੋਵੇ, ਜਾਂ ਜਿੱਥੇ ਕ੍ਰਿਚਨ ਵਾਲੇ ਨੇ ਦੂਸਰੇ ਕੌਮਾਂ ਨੂੰ ਆ ਕੇ ਦਬਾਇਆ ਹੋਵੇ ਜਾਂ ਮਾਰ ਕੁੱਟ ਕਰੀ ਹੋਵੇ, ਜਾਂ ਇਹੋ ਜਿਹੀ ਕੋਈ ਸ਼ੋਸ਼ਲਬਾਜ਼ੀ ਕੀਤੀ ਹੋਵੇ ਜਾਂ ਧੱਕੇਸ਼ਾਹੀ ਕੀਤੀ ਹੋਵੇ ਵੀ ਉਹਨਾਂ ਨੇ? ਇੱਕ ਇੱਕ ਵੀ ਸਿੰਗਲ ਵੀ ਨਹੀਂ। ਜਾਂ ਕਦੇ ਕੋਈ ਲੁੱਟ ਮਾਰ ਦੇ ਕੋਈ ਕੇਸ ਆ ਗਏ ਹੁਣ ਵੀ ਆ ਕ੍ਰਿਚਨਾਂ ਨੇ ਇਕੱਠੇ ਹੋ ਕੇ ਇਹਨਾਂ ਦਾ ਦਬ ਦਬਾਓ ਸੀ ਇਹਨਾਂ ਨੇ ਤਕਰੀਬਨ ਜ਼ਿਆਦਾਤਰ, ਜਾਂ ਕੋਈ ਫਿਰੌਤੀ ਵਾਲਾ ਦੇਖ ਲਓ, ਫਿਰੌਤੀ ਦੇ ਵਿੱਚ ਕਿਹਦੇ ਜ਼ਿਆਦਾ ਤੋਂ ਜ਼ਿਆਦਾ ਬੰ ਕੀ ਕਿਹਦੇ ਨਾਲ ਜੁੜੇ ਹੋਏ ਲੋਕ ਜ਼ਿਆਦਾ ਪਾਏ ਜਾਂਦੇ ਆ, ਜਾਂ ਕੋਈ ਕ੍ਰਿਚਨ ਵੀ ਗੈਂਗਸਟਰ ਬਣ ਗਿਆ ਹੋਵੇ ਹੂੰ ਵੀ ਤਾਂ ਖਤਰਾ ਹੋਵੇ ਵੀ ਉਹਦੇ ਤੋਂ ਬਚਾਓ ਪੰਜਾਬ ਨੂੰ। ਦੱਸੋ, ਜਾਂ ਉਹ ਸਿਖਾਉਂਦੇ ਹੋਣ ਵੀ ਹਾਂ ਆਪਾਂ ਗਾਲਾਂ ਕੱਢਣੀਆਂ, ਨਸ਼ੇ ਕਰਨੇ ਜਾਂ ਮੋੜਾਂ 'ਤੇ ਖੜ੍ਹਨਾ ਸਿਖਾਉਂਦੇ ਹੋਣ, ਕਿਹੜੀ ਗੱਲ ਤੋਂ ਬਚਾਓ? ਤੁਸੀਂ ਬਚਾਓ ਵਾਲਾ ਨਾਅਰਾ ਲਾਇਆ, ਬਚਾਉਣ ਲਈ ਹੋਰ ਬਹੁਤ ਮੁੱਦੇ ਨੇ। ਇਸ ਗੱਲ ਤੋਂ ਬਚਾ ਲਓ ਕਿ ਗਲਤ ਤਰ੍ਹਾਂ ਦੇ ਰਿਸ਼ਤੇ ਲਾ ਕੇ ਕ੍ਰਿਚਨਾਂ ਦੇ ਦੇਸ਼ਾਂ ਵਿੱਚ ਨਾ ਜਾਓ, ਕਿੱਡੀ ਬਦਨਾਮੀ ਹੁੰਦੀ ਹੈ ਪੂਰੇ ਇੰਡੀਆ ਦੀ, ਕਿੱਡੀ ਬਦਨਾਮੀ ਹੁੰਦੀ ਹੈ ਪੰਜਾਬ ਦੀ। ਓਏ ਨਸ਼ੇ ਨਾ ਕਰੋ, ਓਏ ਗੰਦੇ ਗਾਣੇ ਨਾ ਸੁਣੋ, ਓਏ ਮੋੜਾਂ 'ਤੇ ਖੜ੍ਹ ਖੜ੍ਹ ਕੇ ਓਏ ਪਿਸਤੌਲਾਂ ਬੰਦੂਕਾਂ ਵਾਲੇ ਗਾਣੇ ਹੋਰ ਨਾ ਗਾਓ, ਹੈਂ ਬੱਚੇ ਵਿਗੜਦੇ ਆ। ਉੱਥੇ ਤਾਂ ਤੁਸੀਂ ਕਦੇ ਲਾਇਆ ਨਾ ਮੋਰਚਾ, ਜਾਂ ਉੱਥੇ ਕੋਈ ਪੱਤਰਕਾਰ ਗਿਆ ਨਾ ਵੀ ਤੁਸੀਂ ਗਲਤ ਤਰ੍ਹਾਂ ਦੇ ਵਿਆਹ ਕਰਵਾ ਕੇ ਕਹਿੰਦੇ ਹੋ ਕਿ ਕ੍ਰਿਚਨਾਂ ਦੇ ਦੇਸ਼ਾਂ ਵਿੱਚ ਵਗ ਜਾਓ। ਉੱਥੇ ਤਾਂ ਤੁਸੀਂ ਨਾ ਬੋਲੇ ਵੀ ਪੰਜਾਬ ਬਚਾਓ ਅਤੇ ਇਹੋ ਜਿਹੇ ਕੰਮ ਨਾ ਕਰੋ। ਅਸੀਂ ਕਹਿੰਦੇ ਹਾਂ ਸਗੋਂ ਸਾਨੂੰ ਸ਼ਰਮ ਆਉਂਦੀ ਇਸ ਗੱਲ ਦੀ, ਅਸੀਂ ਪੰਜਾਬੀ ਹਾਂ, ਵੀ ਇਸ ਤਰ੍ਹਾਂ ਦੇ ਯਾਰ ਕੰਮ ਕਰਕੇ ਤੁਸੀਂ ਵਿਦੇਸ਼ਾਂ 'ਚ ਨਾ ਜਾਓ, ਹੈਂ ਇਸ ਤਰ੍ਹਾਂ ਦੇ ਕੰਮ ਕਰਕੇ ਇਸ ਤਰ੍ਹਾਂ ਦੇ ਗਾਣੇ ਨਾ ਗਾਓ ਯਾਰ ਬੰਬ ਬੰਦੂਕਾਂ ਵਾਲੇ, ਹੈਂ ਬੱਚਿਆਂ ਦੇ ਉੱਤੇ ਗਲਤ ਪ੍ਰਭਾਵ ਪੈਂਦਾ। ਬਿਲਕੁਲ ਹਰ ਇੱਕ ਔਰਤ ਦੇ ਹਰ ਇੱਕ ਸਰੀਰ ਦੀ ਨੁਮਾਇਸ਼ ਕੀਤੀ ਹੈ ਤਾਂ ਉਹ ਸਭ ਤੋਂ ਜ਼ਿਆਦਾ ਤੁਹਾਡੇ ਲੋਕ ਨੇ ਗੀਤਾਂ ਦੇ ਵਿੱਚ ਕੀਤੀ ਹੈ। ਸਾਰੇ ਬੱਚੇ, ਨੌਜਵਾਨ ਕੁੜੀਆਂ, ਛੋਟੇ ਛੋਟੇ ਬੱਚੇ ਵਿਗੜੇ ਆ। ਉੱਥੇ ਤੁਸੀਂ ਕਿਹਾ ਨਾ ਵੀ ਇਹ ਗੀਤ ਗੰਦੇ ਨਾ ਗਾਓ ਭਾਈ, ਪੰਜਾਬ ਬਚਾਓ। ਅਤੇ ਦੱਸੋ ਤਾਂ ਕਿਹੜੇ ਬੇਸ ਦੇ ਉੱਪਰ ਕਹਿੰਦੇ ਹੋ ਤੁਸੀਂ ਇਹ ਗੱਲਾਂ?
ਵੀ ਪੰਜਾਬ ਬਚਾਓ ਤੇ ਕ੍ਰਿਸਚਨ ਭਜਾਓ ਫਲਾਣੇ ਨੂੰ। ਤੁਹਾਨੂੰ ਇਸ ਗੱਲ ਦੀ ਕਿਹਦੀ ਜੈਲਸੀ ਕਿ ਦੋ ਹਜ਼ਾਰ ਕਰੋੜ ਰੁਪਏ ਦੀ ਚਰਚ ਬਣਾਈ? ਤੁਹਾਡੇ ਤਾਂ ਛੋਟੀ ਪੰਜਾਬ ਸਰਕਾਰ ਨੇ ਛੱਡੋ, ਇੰਡੀਆ ਦੀ ਸਰਕਾਰ ਨੇ ਛਾਪਾ ਮਰਵਾਇਆ ਸੀ, ਤੁਹਾਨੂੰ ਪਤਾ ਹੀ ਹੈ। ਠੀਕ ਹੈ, ਇੱਕ ਰੁਪਏ ਕਿਸੇ ਵੀ ਪਾਸਟਰ ਦੇ, ਕਿਸੇ ਵੀ ਪੋਸਟਲ ਦੇ ਜਾਂ ਪਾਸਟਰ ਦੇ ਕਿਸੇ ਦੇ ਵੀ ਅਕਾਊਂਟ 'ਚੋਂ ਜੇ ਮਿਲਦੇ ਤਾਂ ਮੀਡੀਆ ਸਾਨੂੰ ਛੱਡਦਾ? ਦੱਸੋ ਤਾਂ ਸਹੀ। ਕਿਉਂਕਿ ਸਰਕਾਰ ਵੀ ਤਾਂ ਤਕਰੀਬਨ ਕਹਿੰਦੇ ਆ, ਜਿਹੜੇ ਸਰਕਾਰ ਆ ਉਹ ਵੀ ਤਾਂ ਕਹਿੰਦੇ ਆ ਵੀ ਕ੍ਰਿਸਚਨ ਨਹੀਂ ਹੋਣੇ ਚਾਹੀਦੇ। ਤੁਹਾਡੇ ਹਿਸਾਬ ਨਾਲ ਜੋ ਹੈ ਮੰਤਰੀ ਨੇ, ਤੁਸੀਂ ਦੱਸੋ ਕਿਹੜੀ ਕਿਹੜੇ ਬੇਸ 'ਤੇ ਕਹਿੰਦੇ ਹੋ ਕਿ ਵੀ ਕ੍ਰਿਸਚਨ ਭਜਾਓ ਅਤੇ ਪੰਜਾਬ ਬਚਾਓ? ਤੁਸੀਂ ਨਾ ਖੁਦ ਦੀ ਖੁਦ ਨੂੰ ਹੀ ਪਹਿਲਾਂ ਬਚਾ ਲਓ ਹਰੇਕ ਨੂੰ। ਦੂਸਰੇ ਦੇ ਤਾਂ ਤੁਹਾਨੂੰ ਮੰਜਿਆਂ ਥੱਲੇ ਪਏ ਹੋਏ ਥੋੜ੍ਹੇ ਮੋਟੇ ਕੱਖ ਵੀ ਦਿਸ ਜਾਂਦੇ ਨੇ। ਆਪ ਖੁਦ ਕੂੜੇ ਦੇ ਢੇਰਾਂ 'ਤੇ ਸੁੱਤੇ ਪਏ ਹੋ ਵੱਡਿਆਂ ਵੱਡਿਆਂ 'ਤੇ, ਉਹ ਤੁਹਾਨੂੰ ਦਿਸਦਾ ਨਹੀਂ, ਉਹ ਤੁਹਾਨੂੰ ਦਿਸਦਾ ਨਹੀਂ ਵੀ ਕਿੱਡੇ ਕਿੱਡੇ ਢੇਰਾਂ ਦੇ ਉੱਤੇ ਸੁੱਤੇ ਪਏ ਹੋ ਕੂੜੇ ਦੇ। ਹਲਕੀ ਜਿਹੀ ਕਿਸੇ ਹੋਰ ਤੋਂ ਗੱਲ ਹੋ ਜਾਂਦੀ ਹੈ ਤਾਂ ਪੂਰੀ ਦੀ ਪੂਰੀ ਕੌਮ ਨੂੰ ਟਾਰਗੇਟ ਕਰਦੇ ਹੋ। ਖੁਦ ਦਾ ਹੋ ਜੇ ਤਾਂ ਉੱਥੇ ਤੁਹਾਡੇ ਪੱਤਰਕਾਰ ਫਿਰ ਜਾਂਦੇ ਨਹੀਂ। ਆਹ ਤੇਰ੍ਹਾਂ ਸਾਲ ਦੀ ਜਿਹੜੀ ਬਹੁਤ ਮੰਦਭਾਗੀ ਘਟਨਾ ਹੋਈ ਆ ਬੇਟੀ ਦੀ, ਤੇਰ੍ਹਾਂ ਸਾਲ ਦੀ ਬੱਚੀ ਦੀ, ਅਤੇ ਹੁਣ ਉਹ ਉਹ ਬੰਦਾ ਕੌਣ ਸੀ ਦੱਸੋ? ਉਹ ਬੰਦਾ ਕੌਣ ਸੀ? ਉਹ ਇਸੇ ਗੱਲਾਂ ਤੋਂ ਹੀ ਦੂਸਰੇ ਲੋਕ ਪੰਜਾਬ ਨੂੰ ਨੀਵਾਂ ਕਰਦੇ ਨੇ। ਬਹੁਤ ਜ਼ਿਆਦਾ ਸਿੱਖ ਭਰਾ ਵਧੀਆ ਕੰਮ ਕਰਦੇ ਨੇ, ਦੁਨੀਆ ਦੇ ਵਿੱਚ ਲੰਗਰ ਲਾਉਂਦੇ, ਲੰਗਰ ਨਾਂ ਤੋਂ ਮਸ਼ਹੂਰ ਨੇ ਪੰਜਾਬੀਆਂ ਦਾ ਲੰਗਰ, ਹੋਰ ਵੀ ਬਹੁਤ ਸਾਰੀਆਂ ਸੇਵਾਵਾਂ ਕਰਦੇ ਨੇ। ਪਰ ਬੇਹੁਦੇ ਆ ਕੁਛ ਲੋਕ ਬਿਆਨ ਦੇ ਕੇ ਪੂਰੀ ਪੂਰੀ ਕੌਮ ਦਾ। ਅਤੇ ਮੈਂ ਇਸ ਬੇਨਤੀ ਕਰਦਾ ਸਗੋਂ ਜਥੇਦਾਰਾਂ ਨੂੰ ਜੋ ਸੁਲਝੇ ਹੋਏ ਨੇ, ਇਹ ਪੂਰੀ ਕੌਮ ਦੇ ਉੱਪਰ ਹੀ ਜੇ ਸਾਡਾ ਇੱਕ ਦੇਖੋ ਪਾਸਟਰ ਤੋਂ ਚਾਹੇ ਗਲਤੀ ਹੋਈ ਕਿ ਨਹੀਂ ਹੋਈ, ਪੂਰੀ ਕੌਮ ਨੂੰ ਸਾਰੀ ਦੁਨੀਆ ਨੇ ਟਾਰਗੇਟ ਕੀਤਾ ਕਿ ਨਹੀਂ ਕੀਤਾ ਬਲਜਿੰਦਰ ਸਿੰਘ ਦੇ ਨਾਂ 'ਤੇ? ਉਸੇ ਤਰ੍ਹਾਂ ਹੀ ਜਥੇਦਾਰ ਜੀ, ਜੇ ਤੁਹਾਡਾ ਵੀ ਕੋਈ ਗਲਤ ਕਰਦਾ ਨਾ ਤਾਂ ਸਾਰੇ ਦੀ ਸਾਰੇ ਦੇ ਉੱਪਰ ਹੀ ਲੱਗਦੀ ਹੈ। ਇਸ ਲਈ ਇਹ ਲੋਕਾਂ ਨੂੰ ਤੁਸੀਂ ਬੁੱਧੀ ਦਿਓ ਅਤੇ ਸਮਝ ਦਿਓ, ਅਤੇ ਅਸੀਂ ਵੀ ਪ੍ਰਭੂ ਅੱਗੇ ਦੁਆ ਕਰਦੇ ਹਾਂ ਕਿ ਇਹਨਾਂ ਨੂੰ ਬੁੱਧੀ ਅਤੇ ਸਮਝ ਦੇਵੇ ਕਿ ਬਿਨਾਂ ਗੱਲ ਤੋਂ ਕੋਈ ਨਾ ਕੋਈ ਮੁੱਦਾ ਬਿਠਾ ਬਣਾ ਕੇ ਖੜ੍ਹਾ ਕਰਨਾ। ਐਸੀ ਗੱਲ ਨਹੀਂ ਕਿ ਕੋਈ ਡਰਦੇ ਆ ਵੀ ਤੁਸੀਂ ਕਰ ਸਕਦੇ ਹੋ, ਵੀ ਰੋਡ ਜਾਮ ਕਰ ਸਕਦੇ ਹੋ, ਜਾਂ ਉਹ ਵੀ ਕ੍ਰਿਸਚਨ ਤੁਹਾਡੇ ਤੋਂ ਡਰਦੇ ਆ। ਇਹ ਅਸੀਂ ਵੀ ਇੱਥੋਂ ਹੀ ਪੈਦਾ ਹੋਏ ਹਾਂ, ਡਰਨ ਡੁਰਨ ਵਾਲੀ ਕੋਈ ਗੱਲ ਨਹੀਂ ਭਰਾ ਮੇਰਿਆ, ਭਰਾਓ ਮੇਰੇ, ਉਹ ਡਰਨ ਡੁਰਨ ਵਾਲੀ ਕੋਈ ਗੱਲ ਨਹੀਂ, ਕਿਉਂਕਿ ਅਸੀਂ ਇਕੱਲੀ ਬਾਈਬਲ ਲੈ ਕੇ ਸਭ ਤੋਂ ਵੱਡੇ ਸੂਰਮੇ ਹੁੰਦੇ ਆ ਸਾਡੇ ਪਾਸਟਰ, ਇਕੱਲੀ ਬਾਈਬਲ ਲੈ ਕੇ ਦੂਜੇ ਦੂਜੇ ਦੇਸ਼ਾਂ ਵਿੱਚ ਵਗ ਜਾਂਦੇ ਆ ਬਿਨਾਂ ਕਿਸੇ ਦੀ ਸਪੋਰਟ ਤੋਂ, ਇਕੱਲੀ ਬਾਈਬਲ ਲੈ ਕੇ, ਕਿਸੇ ਨਾ ਸਰਕਾਰ ਦੀ ਸਪੋਰਟ ਤੋਂ, ਜਿੱਧਰ ਉਹਨਾਂ ਨੂੰ ਪ੍ਰਭੂ ਆਗਿਆ ਆਗਿਆ ਦਿੰਦਾ। ਨਾਲ ਸੰਤ ਜਨਾਂ ਨੇ ਕਿੱਧਰ ਭੱਜਣਾ? ਚੱਲ ਮੰਨ ਲਓ ਕੋਈ ਹੋ ਵੀ ਗਈ ਕਿਸੇ ਕ੍ਰਿਸਚਨ 'ਤੇ ਤਾਂ ਕਿੱਧਰ ਭੱਜਣਾ? ਬਲਜਿੰਦਰ ਸਿੰਘ ਕਿਤੇ ਭੱਜਿਆ ਸੀ?
ਉਹੀ ਭੱਜਦੇ ਨੇ ਫਿਰ ਜਿਹੜੀਆਂ ਬਾਹਲੀਆਂ ਮਾਰਦੇ ਆ ਫੁਕਰੀਆਂ, ਉਹੀ ਭੱਜਦੇ ਹੁੰਦੇ ਆ, ਫਿਰ ਜਾ ਕੇ ਆਪ ਦੇ ਧਰਮ ਸਥਾਨਾਂ ਵਿੱਚ ਲੁਕ ਜਾਂਦੇ ਨੇ। ਨਾਲ ਸੰਤ ਜਨਾਂ ਨੂੰ ਕੀ ਲੱਗੇ? ਸੰਤ ਜਨ ਤਾਂ ਸੰਸਾਰ ਦੇ ਲਈ ਨੇ, ਆਪ ਦੇ ਲਈ ਮਰ ਜਾਂਦੇ ਆ। ਸੰਤ ਦਾ ਮਤਲਬ ਇਹੀ ਹੈ। ਸੰਤ ਜਨਾਂ ਨੂੰ ਕੀ ਲੱਗੇ ਬੰਬ ਬੰਦੂਕਾਂ ਗੋਲੀਆਂ ਨਾਲ? ਜਾਂ ਸੰਤ ਜਨ ਸੰਸਾਰ ਦੀ ਬਰਬਾਦੀ ਨਹੀਂ ਚਾਹੁੰਦੇ ਹੁੰਦੇ, ਉਹ ਤਾਂ ਸੰਸਾਰ ਨੂੰ ਬਚਾਉਣ ਲਈ ਹੈ ਸੰਤ ਜਨ ਤਾਂ। ਜੇ ਕੋਈ ਗੱਲ ਹੋ ਵੀ ਗਈ ਤਾਂ ਅਸੀਂ ਕਿਤੇ ਨਹੀਂ ਭੱਜ ਕੇ, ਸਾਡਾ ਪ੍ਰਭੂ ਕਹਿੰਦਾ ਸਾਰੀ ਧਰਤੀ ਮੇਰੀ, ਆਕਾਸ਼ ਮੇਰਾ, ਅਸੀਂ ਭੱਜ ਕੇ ਕਿੱਥੇ ਜਾਣਾ? ਜੇ ਜਾਣਾ ਵੀ ਤਾਂ ਇੱਥੇ ਹੀ ਰਹਿਣਾ। ਇਹ ਸਾਰੇ ਇਹ ਗੱਲਾਂ ਨੂੰ ਕਹਿੰਦੇ ਹੋਏ ਤੁਸੀਂ ਵੀਰ ਮੇਰਿਓ ਆਪੋ ਆਪ ਦੇ ਸਹੀ ਤਰ੍ਹਾਂ ਦੇ ਸਾਰੇ ਕੰਮ ਕਰੋ। ਅਸੀਂ ਖੁਦ ਹੀ ਆਪਦੇ ਪ੍ਰਭੂ ਦੇ ਦੋਸ਼ੀ ਹੋਈਏ ਜੇ ਅਸੀਂ ਕੁਛ ਗਲਤ ਕਰੀਏ। ਸਾਨੂੰ ਸਿੱਖਿਆ, ਤੁਹਾਡੀ ਸਿੱਖਿਆ ਦੀ ਜ਼ਰੂਰਤ ਨਹੀਂ ਅਤੇ ਨਾ ਹੀ ਤੁਹਾਡੀਆਂ ਇਹ ਧਮਕੀਆਂ ਤੋਂ ਡਰਦੇ ਹਾਂ ਅਸੀਂ ਬਹੁਤ। ਜੇ ਤੁਸੀਂ ਐਵੇਂ ਕਹਿੰਦੇ ਹੋ ਨਾ ਤਾਂ ਬਹੁਤ ਸਹਿ ਲਿਆ ਪਹਿਲਾਂ, ਰੋਜ਼ ਹੀ ਹਰ ਇੱਕ ਚਰਚ 'ਚ ਵੜਦੇ ਹੋ, ਇਲਜ਼ਾਮ ਲਾਉਂਦੇ ਹੋ। ਕੋਈ ਨਹੀਂ, ਹੁਣ ਸਾਡੀ ਵਾਰੀ ਹੈ, ਜੇ ਸਾਨੂੰ ਕਰਨਾ ਵੀ ਪਿਆ ਤਾਂ ਕਰ ਲਾਂਗੇ, ਕੋਈ ਗੱਲ ਨਹੀਂ ਜੀਸਸ ਦੇ ਨਾਮ ਦੇ ਵਿੱਚ। ਫਿਰ ਵੀ ਇਸ ਤਰ੍ਹਾਂ ਦਾ ਕੁਝ ਵੀ ਅਸੀਂ ਬੇਹੁਦੇ ਕੰਮ ਕਰਨਾ ਨਹੀਂ ਚਾਹੁੰਦੇ ਕੋਈ ਵੀ, ਕਿ ਜਿਸ ਦੇ ਨਾਮ ਦੇ ਉੱਤੇ ਸਾਡੇ ਪ੍ਰਭੂ ਦੇ ਨਾਮ ਨੂੰ ਦਾਗ ਲੱਗੇ। ਸਾਰੇ ਅਸੀਂ ਕਹਿੰਦੇ ਹਾਂ ਰਲ ਮਿਲ ਕੇ ਰਹੀਏ, ਅਸੀਂ ਸਭ ਧਰਮਾਂ ਨੂੰ ਆਦਰ ਅਤੇ ਸਤਿਕਾਰਯੋਗ ਮੰਨਦੇ ਹਾਂ। ਮੇਰੇ ਵੱਲੋਂ ਸਾਰਿਆਂ ਨੂੰ ਜੈ ਮਸੀਹ ਦੀ।